ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਵਾਲੀ ਜਿਹੜੀ ਵੀਡੀਓ ਆ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਸੋਹਣੇ ਜਿਹੇ ਸਰਦੀਆਂ ਵਾਲੇ ਸੂਟ ਲੈ ਕੇ ਆਏ ਹਾਂ ਜੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ ਜੀ। ਪ੍ਰਾਈਸ ਵੀ ਬਹੁਤ ਘੱਟ ਰਹੂਗਾ। ਜਿੰਨੇ ਪ੍ਰਾਈਸ ਦੇ ਵਿੱਚ ਕਢਾਈ ਹੁੰਦੀ ਹੈ, ਅਸੀਂ ਤੁਹਾਨੂੰ ਪਸ਼ਮੀਨੇ ਦੇ ਸੂਟ ਆ ਜਿਹੜੇ ਦੇਵਾਂਗੇ ਓਨਲੀ ਚਾਰ ਸੌ ਨੜਿੰਨਵੇਂ ਦੇ ਵਿੱਚ। ਜਿਹੜੇ ਇਹ ਵਾਲੇ ਪਸ਼ਮੀਨੇ ਦੇ ਸੂਟ ਵਰਕ ਵਾਲੇ ਰਹਿਣਗੇ, ਤੁਸੀਂ ਦੇਖ ਸਕਦੇ ਹੋ, ਇਹ ਵਾਲੇ ਸਾਰੇ ਸੂਟ ਹੀ ਰਹਿਣਗੇ। ਬਾਕੀ ਆਪਾਂ ਤੁਹਾਨੂੰ ਵਨ ਬਾਏ ਵਨ ਆ ਜਿਹੜੇ ਸਾਰੇ ਸੂਟ ਆ ਓਪਨ ਕਰਕੇ ਦਿਖਾਵਾਂਗੇ ਜੀ। ਸੋ ਜਿਹੜੀਆਂ ਵੀ ਭੈਣਾਂ ਸਾਡੀ ਵੀਡੀਓ ਨਾਲ ਨਿਊ ਜੁੜਦੀਆਂ ਨੇ, ਉਹ ਚੈਨਲ ਨੂੰ ਕੀ ਕਰ ਲਿਆ ਕਰੋਗਾ? SUBSCRIBE ਕਰ ਲਿਆ ਕਰੋ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਾਂਗੇ ਜੀ, ਉਹਦਾ ਨੋਟੀਫਿਕੇਸ਼ਨ ਆ ਜਾਇਆ ਕਰੂ। ਨਾ ਬਾਹਲਾ ਟਾਈਮ ਵੇਸਟ ਕਰਦੇ ਹੋਏ ਜੀ, ਚਲੋ ਜੀ ਹੁਣ ਆਉਂਦੇ ਆਪਾਂ ਅੱਜ ਵਾਲੇ ਸੂਟਾਂ ਦੇ ਵੱਲ। ਜਿਹੜੇ ਅੱਜ ਵਾਲੇ ਸੂਟ ਰੈਡੀ ਕੀਤੇ ਨੇ, ਸਰਦੀਆਂ ਵਾਲੇ ਸੂਟ ਰਹਿਣਗੇ, ਪਸ਼ਮੀਨਾ ਫੈਬਰਿਕ ਰਹੂਗਾ, ਵਰਕ ਵੀ ਬਹੁਤ ਸੋਹਣਾ ਰਹੂਗਾ। ਅਸੀਂ ਤੁਹਾਨੂੰ ਵਨ ਬਾਏ ਵਨ ਸਾਰੇ ਸੂਟ ਹੀ ਓਪਨ ਕਰਕੇ ਦਿਖਾਵਾਂਗੇ। ਕਲਰ ਵੀ ਸਾਰੇ ਸੂਟਾਂ ਦੇ ਬਹੁਤ ਹੀ ਪਿਆਰੇ ਜਿਹੇ ਕਲਰ ਨੇ, ਵਰਕ ਵੀ ਬਹੁਤ ਸੋਹਣਾ ਹੋਇਆ। ਫਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਸੋਹਣਾ ਜਿਹਾ ਨੀਟ ਐਂਡ ਕਲੀਨ ਜਿਹਾ ਜਿਹੜਾ ਕੰਮ ਕੀਤਾ ਹੋਇਆ ਹੈਗਾ, ਘੇਰੇ ਦਾ ਕੰਮ ਕੀਤਾ ਹੋਇਆ ਹੈਗਾ। ਇੱਕ ਵਾਰ ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ। ਪਸ਼ਮੀਨਾ ਫੈਬਰਿਕ ਰਹੂਗਾ। ਪ੍ਰਾਈਸ ਜਿਹੜਾ ਮੈਂ ਮੈਂਸ਼ਨ ਕਰ ਹੀ ਦਿੱਤਾ ਸਟਾਰਟਿੰਗ ਦੇ ਉੱਪਰ, ਚਾਰ ਸੌ ਨੜਿੰਨਵੇਂ ਪ੍ਰਾਈਸ ਦੇ ਵਿੱਚ ਰਹੂਗਾ ਜੀ। ਓਨਲੀ ਇਹਦੇ ਘੇਰੇ ਦਾ ਕੰਮ ਹੀ ਕੀਤਾ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਾਂ ਸਾਫ਼ ਸੁਥਰਾ ਜਿਹਾ ਜਿਹੜਾ ਘੇਰੇ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਤਿੱਲਾ ਐਂਡ ਥ੍ਰੈਡ ਨੂੰ ਯੂਜ਼ ਕਰਕੇ ਜਿਹੜਾ ਇਹ ਵਾਲਾ ਵਰਕ ਹੋਇਆ ਹੋਇਆ ਹੈਗਾ। ਇਹ ਆ ਗਿਆ ਭੈਣੋ, ਇਹ ਆ ਗਿਆ ਪਸ਼ਮੀਨਾ ਫੈਬਰਿਕ। ਪਸ਼ਮੀਨਾ, ਇਹਨੂੰ ਤੋਸੂ ਪਸ਼ਮੀਨਾ ਵੀ ਬੋਲ ਦਿੰਦੇ ਆ ਜੀ। ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਸੋਹਣਾ ਸਰਦੀਆਂ ਵਾਲਾ ਸੂਟ ਹੈ ਜਿਹੜਾ ਤੁਸੀਂ ਇਹਨੂੰ ਆਪਣਾ ਓਨਲੀ ਚਾਰ ਸੌ ਨੜਿੰਨਵੇਂ ਦੇ ਵਿੱਚ ਬਣਾ ਸਕਦੇ ਹੋ। ਅਗਰ ਕੋਈ ਸਾਡੇ ਕੋਲੋਂ ਇਹ ਵਾਲੇ ਸਾਰੇ ਸੂਟ ਇਕੱਠੇ ਲੈਂਦਾ ਗਾ ਤਾਂ ਪ੍ਰਾਈਜ਼ ਹੈ ਜਿਹੜਾ ਹੋਰ ਵੀ ਲੈਸ ਹੋ ਜਾਊਗਾ ਜੀ। ਇਹਦੇ ਵਿੱਚ ਵਨ ਬਾਏ ਵਨ ਅਸੀਂ ਤੁਹਾਨੂੰ ਸਾਰੇ ਸੂਟ ਹੀ ਓਪਨ ਕਰਕੇ ਦਿਖਾਵਾਂਗੇ ਜੀ। ਫਸਟ ਸੂਟ ਕਲਰ ਤੁਸੀਂ ਦੇਖ ਸਕਦੇ ਹੋ, ਗ੍ਰੀਨ ਜਿਹਾ ਕਲਰ ਆ ਗਿਆ। ਗ੍ਰੀਨ ਜਿਹੇ ਕਲਰ ਦੇ ਉੱਪਰ ਬਹੁਤ ਹੀ ਸੋਹਣਾ ਜਿਹੜਾ ਕੰਮ ਹੋਇਆ ਹੋਇਆ ਜੀ। ਸੈਕਿੰਡ ਕਲਰ ਜਿਹੜਾ ਇਹਦੇ ਵਿੱਚ ਆ ਗਿਆ ਜੀ, ਲਓ ਜੀ, ਸੈਕਿੰਡ ਕਲਰ ਇਹ ਆ ਗਿਆ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਇਹਦਾ ਵੀ ਕੰਮ ਤੁਸੀਂ ਦੇਖ ਸਕਦੇ ਹੋ, ਘੇਰੇ ਦਾ ਬਹੁਤ ਹੀ ਸੋਹਣਾ ਜਿਹਾ ਜਿਹੜਾ ਕੰਮ ਹੋਇਆ ਹੋਇਆ ਹੈਗਾ ਜੀ। ਇਹ ਵੀ ਜਿਹੜਾ ਹੈਗਾ ਪਸ਼ਮੀਨਾ ਫੈਬਰਿਕ ਆ। ਜਿੰਨੇ ਵੀ ਅੱਜ ਵਾਲੀ ਕਲੈਕਸ਼ਨ ਦੇ ਵਿੱਚ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸੂਟ ਦਿਖਾਵਾਂਗੇ, ਸਾਰੇ ਹੀ ਜਿਹੜੇ ਸੂਟ ਰਹਿਣਗੇ ਉਹ ਪਸ਼ਮੀਨਾ ਫੈਬਰਿਕ ਦੇ ਉੱਪਰ ਹੀ ਰਹਿਣਗੇ। ਪ੍ਰਾਈਸ ਜਿਹੜਾ ਸਾਰਿਆਂ ਦਾ ਸੇਮ ਹੀ ਰਹੂਗਾ, ਡਿਜ਼ਾਈਨਿੰਗ ਜਿਹੜੀ ਰਹੂਗੀ ਸਾਰਿਆਂ ਦੀ ਅਲੱਗ-ਅਲੱਗ ਰਹੂਗੀ ਜੀ। ਸੈਕਿੰਡ ਕਲਰ ਆ ਗਿਆ ਆਪਣੇ ਕੋਲੇ ਇਹ ਵਾਲਾ ਕਲਰ। ਜਿਹੜੀ ਵੀ ਮੇਰੀ ਭੈਣ ਨੇ ਜੋ ਵੀ ਕਲਰ ਲੈਣਾ ਹੋਊਗਾ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜੇ ਸੈਂਡ ਕਰ ਸਕਦੇ ਹੋ। ਸਾਰੇ ਸੂਟ ਆਪਣੇ ਕੋਲੇ ਐਕਸਟਰਾ ਰੈਡੀ ਕੀਤੇ ਹੋਏ ਨੇ, ਸੇਲ ਲਈ ਨੇ ਜੀ। ਉਸ ਤੋਂ ਨੈਕਸਟ ਕਲਰ ਆ ਗਿਆ ਜਿਹੜਾ ਜੀ, ਉਸ ਤੋਂ ਬਾਅਦ ਕਲਰ ਆਇਆ ਹੈਗਾ, ਬਹੁਤ ਹੀ ਪਿਆਰਾ ਜਿਹਾ ਕਲਰ ਆ ਇਹ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਸੋਹਣਾ ਜਿਹਾ ਜਿਹੜਾ ਕੰਮ ਘੇਰੇ ਦੇ ਉੱਪਰ ਹੋਇਆ ਹੋਇਆ ਹੈਗਾ। ਕਲਰ ਸਾਰੇ ਹੀ ਅਲੱਗ-ਅਲੱਗ ਰਹਿਣਗੇ, ਸਾਰੇ ਹੀ ਕਲਰ ਬਹੁਤ ਪਿਆਰੇ ਨੇਗੇ।
ਤੁਸੀਂ ਦੇਖ ਸਕਦੇ ਹੋਗੇ, ਇਹ ਵਾਲਾ ਕਲਰ ਆ ਗਿਆ। ਉਸ ਤੋਂ ਅਗਲਾ ਕਲਰ ਜਿਹੜਾ ਆ ਗਿਆ ਜੀ, ਇਹ ਵਾਲਾ ਕਲਰ ਆ ਗਿਆ। ਉਧਰ ਵੀ ਜਾ ਕੇ ਦਿਖਾ ਦਾਂ ਇੱਕ ਵਾਰ। ਉਸ ਤੋਂ ਜਿਹੜਾ ਅਗਲਾ ਕਲਰ ਆ ਗਿਆ ਜੀ, ਤੁਸੀਂ ਦੇਖ ਸਕਦੇ ਹੋ ਇਹ ਵਾਲਾ ਕਲਰ ਆ ਗਿਆ। ਬਹੁਤ ਹੀ ਸੋਹਣਾ ਜਿਹਾ ਘੇਰੇ ਦੇ ਉੱਪਰ ਜਿਹੜਾ ਕੰਮ ਕੀਤਾ, ਕਲਰ ਵੀ ਬਹੁਤ ਪਿਆਰਾ ਕਲਰ ਆ, ਪਰਪਲ ਕਲਰ ਦੇ ਉੱਪਰ ਇਹ ਵਾਲਾ ਵਰਕ ਜਿਹੜਾ ਹੋਇਆ ਹੋਇਆ ਜੀ। ਪ੍ਰਾਈਸ ਜਿਹੜਾ ਸਾਰਿਆਂ ਦਾ ਰਹੂਗਾ, ਜਿੱਦਾਂ ਮੈਂ ਮੈਂਸ਼ਨ ਕੀਤਾ ਹੀ ਆ, ਪ੍ਰਾਈਸ ਜਿਹੜਾ ਰਹੂਗਾ ਜੀ ਚਾਰ ਸੌ ਨੜਿੰਨਵੇਂ ਹੀ ਪ੍ਰਾਈਸ ਰਹੂਗਾ ਜੀ। ਅਗਰ ਕੋਈ ਇਹ ਵਾਲੇ ਸਾਰੇ ਸੂਟ ਜਿੱਦਾਂ ਪੰਜ, ਛੇ, ਸੱਤ, ਅੱਠ, ਨੌ, ਦਸ ਆਰਡਰ ਕਰਦਾ ਗਾ ਤਾਂ ਚਾਰ ਸੌ ਨੜਿੰਨਵੇਂ ਤੋਂ ਨੀਚੇ ਵੀ ਆਪਾਂ ਜਿਹੜਾ ਇਹ ਵਾਲੇ ਡਿਸਕਾਊਂਟ ਦੇ ਉੱਪਰ ਦੇ ਦਾਂਗੇ ਜੀ। ਫਿਲਹਾਲ ਇਹ ਵਾਲਾ ਸੂਟ ਜਿਹੜਾ ਆ ਗਿਆ, ਬਹੁਤ ਹੀ ਪਿਆਰਾ ਜਿਹਾ ਕਲਰ ਆ। ਤੁਸੀਂ ਫਸਟਲੀ ਤਾਂ ਕਲਰ ਚੈੱਕ ਕਰੋ। ਲਓ ਜੀ, ਬਹੁਤ ਹੀ ਸੋਹਣਾ ਜਿਹਾ ਜਿਹੜਾ ਕੰਮ ਘੇਰੇ ਦੇ ਉੱਪਰ ਹੋਇਆ ਹੈਗਾ, ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈਗਾ। ਇਹ ਵੀ ਆਪਣੇ ਕੋਲ ਜਿਹੜਾ ਸੂਟ ਹੈਗਾ ਸੇਲ ਦੇ ਉੱਪਰ ਹੈ ਜੀ, ਅਗਰ ਤੁਸੀਂ ਇਹ ਵੀ ਲੈਣਾ ਚਾਹੁੰਦੇ ਹੋ। ਉਸ ਤੋਂ ਜਿਹੜਾ ਅਗਲਾ ਆ ਗਿਆ ਜੀ, ਅਗਲੇ ਦੀ ਜਿਹੜੀ ਡਿਜ਼ਾਈਨਿੰਗ ਆ ਉਹ ਚੇਂਜ ਹੈਗੀ। ਡਿਜ਼ਾਈਨਿੰਗ ਤੁਹਾਨੂੰ ਦਿਖਾਉਂਦੇ ਹਾਂ ਅਸੀਂ, ਉਹਦੀ ਡਿਜ਼ਾਈਨਿੰਗ ਬਹੁਤ ਹੀ ਸੋਹਣੀ ਜਿਹੀ ਡਿਜ਼ਾਈਨਿੰਗ ਜਿਹੜੀ ਬਣੀ ਹੋਈ ਹੈਗੀ। ਇਹ ਵਾਲੀ ਡਿਜ਼ਾਈਨਿੰਗ ਆ ਗਈ। ਇਹ ਵਾਲਾ ਜਿਹੜਾ ਆਊਗਾ ਜੀ ਘੇਰੇ ਦੇ ਉੱਪਰ ਕੰਮ ਆਊਗਾ, ਇਹ ਵਾਲਾ ਕੰਮ ਜਿਹੜਾ ਆਊਗਾ ਘੇਰੇ ਦੇ ਉੱਪਰ ਆਊਗਾ। ਇਹ ਵਾਲਾ ਵਨ ਸਾਈਡ ਤੇ ਰੱਖ ਸਕਦੇ ਹੋ ਕਿਉਂਕਿ ਵਨ ਸਾਈਡ ਤੇ ਇੱਦਾਂ ਬਣਿਆ ਹੋਇਆ ਹੈਗਾ। ਮੈਂ ਤੁਹਾਨੂੰ ਇੱਕ ਵਾਰ ਆਪਣੇ ਲਗਾ ਕੇ ਵੀ ਜ਼ਰੂਰ ਦਿਖਾ ਦਿੰਦੀ ਹਾਂ ਜੀ। ਲਓ, ਤੁਸੀਂ ਦੇਖ ਸਕਦੇ ਹੋਗੇ ਇਹ ਲੱਗਿਆ ਹੋਇਆ, ਕਿਉਂਕਿ ਇੱਦਾਂ ਗਾ ਇਹਦੇ ਵਿੱਚ ਘੇਰੇ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਤੁਸੀਂ ਆਪਣੀ ਮੈਜ਼ਰਮੈਂਟ ਦੇ ਅਕੋਰਡਿੰਗ ਜਿੰਨਾ ਮਰਜ਼ੀ ਘੇਰਾ ਘੇਰਾ ਜਿਹੜਾ ਰੱਖ ਸਕਦੇ ਹੋ। ਕਲਰ ਜਿਹੜਾ ਰਹੂਗਾ ਬਹੁਤ ਹੀ ਪਿਆਰਾ ਜਿਹਾ ਕਲਰ ਆ, ਮਹਿਰੂਨ ਕਲਰ ਦਾ ਸੂਟ ਆ, ਵਰਕ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ ਸੀ। ਪ੍ਰਾਈਜ਼ ਇਹਦਾ ਵੀ ਸੇਮ ਹੀ ਰਹੂਗਾ ਜੋ ਅਸੀਂ ਜੋ ਅਸੀਂ ਦਿਖਾ ਰਹੇ ਹਾਂਗੇ। ਇਹ ਵੀ ਪਸ਼ਮੀਨਾ ਦਾ ਫੈਬਰਿਕ ਰਹੂਗਾ ਜੀ। ਉਸ ਤੋਂ ਜਿਹੜਾ ਅਗਲਾ ਕਲਰ ਆ ਗਿਆ ਨੇਵੀ ਬਲੂ ਕਲਰ, ਇਹ ਵਾਲਾ ਜਿਹੜਾ ਹੋਇਆ ਹੋਇਆ ਜੀ ਨੇਵੀ ਬਲੂ ਕਲਰ ਦੇ ਉੱਪਰ ਵਰਕ ਹੋਇਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਿਹਾ ਜਿਹੜਾ ਕੰਮ ਕੀਤਾ ਹੋਇਆ। ਨੇਵੀ ਬਲੂ ਕਲਰ ਦਾ ਸੂਟ ਆ, ਪਸ਼ਮੀਨਾ ਫੈਬਰਿਕ ਰਹੂਗਾ। ਇਹ ਨੇਵੀ ਬਲੂ ਕਲਰ ਦਾ ਸੂਟ ਆ, ਵਰਕ ਕੀਤਾ, ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਜਿਹੜਾ ਰੈਡੀ ਹੋਊਗਾ। ਇਹਦੇ ਨਾਲ ਅਗਰ ਤੁਸੀਂ ਦੁਪੱਟਾ ਵਗੈਰਾ ਲਗਵਾਉਣਾ ਚਾਹੁੰਦੇ ਹੋ, ਦੁਪੱਟਾ ਆਪਣੇ ਅਕੋਰਡਿੰਗ ਤੁਸੀਂ ਸਾਡੇ ਕੋਲੋਂ ਲਗਵਾ ਸਕਦੇ ਹੋ। ਅਗਰ ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਅਗਰ ਤੁਸੀਂ ਵਿਦ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲੋਂ ਵਿਦ ਦੁਪੱਟਾ ਵੀ ਲੈ ਸਕਦੇ ਹੋ। ਇਹਦੇ ਵਿੱਚ ਆਪਾਂ ਹੋਰ ਵੀ ਡਿਜ਼ਾਈਨਿੰਗ ਟਰਾਈ ਕਰਾਂਗੇ ਵੀ ਲੈ ਕੇ ਆਵਾਂਗੇ ਇਸ ਰੇਂਜ ਦੇ ਵਿੱਚ ਹੀ। ਉਸ ਤੋਂ ਜਿਹੜਾ ਅਗਲਾ ਕਲਰ ਆ ਗਿਆ, ਬਹੁਤ ਹੀ ਪਿਆਰਾ ਜਿਹਾ ਕਲਰ ਆ। ਫੈਬਰਿਕ ਫਸਟਲੀ ਤਾਂ ਪਹਿਲਾਂ ਫੈਬਰਿਕ ਚੈੱਕ ਕਰੋ, ਬਹੁਤ ਹੀ ਸੋਹਣਾ ਹੈ ਨਾ ਫੈਬਰਿਕ ਹੈਗਾ। ਇਹਦਾ ਵੀ ਜਿਹੜਾ same as it is work ਕੀਤਾ ਹੈ। ਇਹਨਾਂ ਦੇ ਨੈਕ ਦੇ ਉੱਪਰ ਵਰਕ ਨਹੀਂ ਆਊਗਾ, ਓਨਲੀ ਘੇਰੇ ਦੇ ਉੱਪਰ ਵਰਕ ਆਊਗਾ। ਵਰਕ ਤੁਸੀਂ ਚੈੱਕ ਕਰ ਹੀ ਸਕਦੇ ਹੋ। ਇੱਕ ਵਾਰ ਮੈਂ ਤੁਹਾਨੂੰ ਬਿਲਕੁਲ ਕਲੋਜ਼ ਤੋਂ ਵੀ ਜਿਹੜਾ ਵਰਕ ਚੈੱਕ ਕਰਵਾ ਦਿੰਦੀ ਹਾਂ, ਕਿੰਨਾ ਨੀਟ ਐਂਡ ਕਲੀਨ ਜਿਹਾ ਜਿਹੜਾ ਕੰਮ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਸੋਹਣਾ ਜਿਹੜਾ ਕੰਮ ਹੋਇਆ ਹੋਇਆ ਹੈਗਾ। ਉਸ ਤੋਂ ਜਿਹੜਾ ਅਗਲਾ ਸੂਟ ਆ ਗਿਆ, ਉਹ ਨੈਕ ਵਰਕ ਵਾਲੇ ਸੂਟ ਆਉਣਗੇ। ਅਸੀਂ ਤੁਹਾਨੂੰ ਉਹ ਵੀ ਸੂਟ ਜਿਹੜੇ ਸਾਰੇ ਦਿਖਾਵਾਂਗੇ ਜੀ।
ਉਸ ਤੋਂ ਜਿਹੜਾ ਅਗਲਾ ਸੂਟ ਆ ਗਿਆ, ਇਹ ਨੈਕ ਦੀ ਡਿਜ਼ਾਈਨਿੰਗ ਵਾਲੇ ਸੂਟ ਆ ਗਏ। ਇਹ ਵੀ ਬਹੁਤ ਸੋਹਣਾ ਜਿਹਾ ਜਿਹੜਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਹੋਇਆ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋਗੇ। ਬਹੁਤ ਹੀ ਪਿਆਰਾ ਕੰਮ ਹੈ ਜਿਹੜਾ ਨੈਕ ਦੇ ਉੱਪਰ ਹੋਇਆ ਹੋਇਆ ਹੈਗਾ। ਇਹਦੇ ਨਾਲ ਅਗਰ ਤੁਸੀਂ ਦੁਪੱਟਾ ਲਗਵਾਉਣਾ ਚਾਹੋ ਤੇ ਬੇਸ ਕਲਰ ਜੋ ਵੀ ਆਪਣੇ ਫੈਬਰਿਕ ਦਾ ਕਲਰ ਆ ਉਹ ਵਾਲਾ, ਤੇ ਇਹ ਵਾਲੇ ਕਲਰ ਦਾ ਦੁਪੱਟਾ ਜਿਹੜਾ ਟਾਈ ਐਂਡ ਡਾਈ ਦਾ ਕਰਵਾ ਕੇ ਤੁਸੀਂ ਲੈ ਸਕਦੇ ਹੋ। ਪ੍ਰਾਈਸ ਜਿਹੜਾ ਇਹਨਾਂ ਦਾ ਵੀ ਰਹੂਗਾ ਓਨਲੀ ਚਾਰ ਸੌ ਨੜਿੰਨਵੇਂ ਜੀ। ਇਹਦੇ ਵਿੱਚ ਆਪਣੇ ਕੋਲੇ ਟੂ ਕਲਰ ਨੇ। ਫਸਟ ਕਲਰ ਜਿਹੜਾ ਆ ਗਿਆ ਇਹ ਵਾਲਾ। ਬਾਕੀ ਤੁਸੀਂ ਜਿਹੜੇ ਆਪਣੇ ਪਹਿਲਾਂ ਕਲਰ ਦਿਖਾਏ ਨੇ, ਉਹਨਾਂ 'ਚ ਵੀ ਇਹ ਵਾਲਾ ਜਿਹੜਾ ਡਿਜ਼ਾਈਨਿੰਗ ਮਿਲ ਜੂਗੀ ਜੀ, ਬਟ ਵੀਡੀਓ ਥੋੜੀ ਜਿਹੀ ਜ਼ਿਆਦਾ ਲੌਂਗ ਹੋ ਜੂਗੀ, ਤਾਂ ਕਰਕੇ ਆਪਾਂ ਜਿਹੜਾ ਮੇਨ ਮੇਨ ਦਿਖਾ ਰਹੇ ਹੈਗੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਜਿਹੜਾ ਬਣ ਕੇ ਪੀਸ ਆਰਟੀਕਲ ਰੈਡੀ ਹੋਇਆ ਹੋਇਆ ਹੈਗਾ ਜੀ। ਉਸ ਤੋਂ ਜਿਹੜਾ ਅਗਲਾ ਆਰਟੀਕਲ ਆ ਗਿਆ ਜੀ ਇਹ ਵਾਲਾ, ਇਹ ਆ ਗਿਆ ਰਾਇਲ ਬਲੂ ਕਲਰ। ਪਹਿਲਾਂ ਵਾਲਾ ਦਿਖਾਇਆ ਸੀ ਆਪਾਂ ਨੇ, ਉਹ ਆਇਆ ਸੀ ਨੇਵੀ ਬਲੂ ਕਲਰ। ਇਹ ਭੈਣਾਂ ਦੀ ਡਿਮਾਂਡ ਦੇ ਉੱਪਰ ਰਾਇਲ ਬਲੂ ਕਲਰ ਆ ਜਿਹੜਾ ਆਪਾਂ ਲੈ ਕੇ ਆਏ ਆਂਗੇ। ਰਾਇਲ ਬਲੂ ਕਲਰ ਹੈਗਾ, ਨੈਕ ਦੇ ਉੱਪਰ ਬਹੁਤ ਹੀ ਸੋਹਣਾ ਜਿਹਾ ਨੀਟ ਐਂਡ ਕਲੀਨ ਦਾ ਜਿਹੜਾ ਕੰਮ ਕੀਤਾ। ਪ੍ਰਾਈਸ ਜਿਹੜਾ ਇਹਦਾ ਵੀ ਰਹੂਗਾ ਚਾਰ ਸੌ ਨੜਿੰਨਵੇਂ ਪ੍ਰਾਈਸ ਰਹੂਗਾ। ਜਿੰਨੇ ਵੀ ਆਪਣੇ ਅੱਜ ਵਾਲੇ ਆਰਟੀਕਲ ਦਿਖਾਏ ਨੇ, ਤੁਸੀਂ ਦੇਖਿਆ ਸਾਰੇ, ਇਹ ਵਾਲੇ ਹੋ ਗਏ, ਇਹ ਵਾਲੇ ਹੋ ਗਏ, ਤਿੰਨੋਂ ਡਿਜ਼ਾਈਨ ਆ ਜਿਹੜੇ, ਤਿੰਨੋਂ ਡਿਜ਼ਾਈਨਾਂ ਦਾ ਪ੍ਰਾਈਸ ਜਿਹੜਾ ਰਹੂਗਾ ਚਾਰ ਸੌ ਨੜਿੰਨਵੇਂ ਰਹੂਗਾ। ਜਲਦੀ ਹੀ ਆਪਾਂ ਇਹ ਵਾਲੇ ਪ੍ਰਿੰਟ ਸੂਟਾਂ ਦੀ ਵੀਡੀਓ ਵੀ ਜਲਦੀ ਹੀ ਲੈ ਕੇ ਆਵਾਂਗੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਆਪਣੇ ਕੋਲੇ ਰਾਮਟੈਕਸ ਤੇ ਏਕੇ ਟੈਕਸ ਦੇ ਵੀ ਪਸ਼ਮੀਨੇ ਦੇ ਸੂਟ ਮੈਂ ਲਾਸਟ ਵੀਡੀਓ 'ਚ ਵੀ ਮੈਂਸ਼ਨ ਕੀਤੇ ਸੀ ਜੀ, ਉਹ ਵੀ ਆਪਣੇ ਕੋਲੇ ਪਏ ਨੇ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ, ਸੇਮ ਆਰਟੀਕਲ ਆਪਣੇ ਕੋਲੇ ਜਿਹੜਾ ਰਿਪੀਟ ਦੇ ਉੱਪਰ ਫਿਰ ਰੈਡੀ ਹੋਇਆ, ਤਾਂ ਤੁਸੀਂ ਆਪਣਾ ਆਰਡਰ ਪਾ ਸਕਦੇ ਹੋ। ਜੇ ਕੋਈ ਮੇਰੀ ਭੈਣ ਆਪਣਾ ਡਿਜ਼ਾਈਨ ਭੇਜ ਕੇ ਵਰਕ ਕਰਵਾਉਣਾ ਚਾਹੁੰਦੇ ਨੇ, ਆਪਣਾ ਡਿਜ਼ਾਈਨ ਭੇਜ ਕੇ ਵੀ ਵਰਕ ਕਰਵਾ ਸਕਦੇ ਹੋ। ਅਗਰ ਤੁਸੀਂ ਡਿਜ਼ਾਈਨ ਵੀ ਸਾਡੇ ਕੋਲੋਂ ਸਿਲੈਕਟ ਕਰਨਾ, ਸਾਡੇ ਕੋਲੋਂ ਸਿਲੈਕਟ ਕਰਕੇ ਵੀ ਜਿਹੜਾ ਵਰਕ ਕਰਵਾ ਸਕਦੇ ਹੋ ਜੀ। ਕਈ ਮੇਰੀਆਂ ਭੈਣਾਂ ਦੇ ਨਾ ਸਾਨੂੰ ਮੈਸੇਜ ਆਉਂਦੇ ਹੁੰਦੇ ਨੇ ਵੀ ਅਸੀਂ ਆਪਣਾ ਫੈਬਰਿਕ ਭੇਜ ਕੇ ਵਰਕ ਕਰਵਾ ਸਕਦੇ ਹਾਂ। ਹਾਂਜੀ ਬਿਲਕੁਲ, ਤੁਸੀਂ ਸਾਡੇ ਕੋਲੋਂ ਆਪਣਾ ਫੈਬਰਿਕ ਭੇਜ ਕੇ ਵੀ ਆਪਣੀ ਪਸੰਦ ਦਾ ਜਿਹੜਾ ਵਰਕ ਕਰਵਾ ਸਕਦੇ ਹੋ। ਜਿੱਦਾਂ ਕਿ ਸਾਡੇ ਕੋਲ ਇਹ ਵਾਲੇ ਪਸ਼ਮੀਨੇ ਦੇ ਸੂਟ ਰਵੀ ਉਹ ਦਿਖਾਈਏ, ਆਹ ਵਾਲੇ ਪਸ਼ਮੀਨੇ ਦੇ ਸੂਟ ਆ ਜਿਹੜੇ ਰੈਡੀ ਕੀਤੇ ਹੋਏ ਨੇ, ਇਹ ਕਈ ਭੈਣਾਂ ਨੇ ਨਾ ਆਪਣਾ ਫੈਬਰਿਕ ਭੇਜ ਕੇ ਹੀ ਜਿਹੜੇ ਰੈਡੀ ਕਰਵਾਏ ਹੋਏ ਨੇ ਜੀ। ਇਹ ਤੁਸੀਂ ਆਪਣਾ ਕੋਈ ਵੀ ਫੈਬਰਿਕ ਭੇਜ ਕੇ, ਮੈਂ ਐਡਰੈਸ ਮੈਂਸ਼ਨ ਕਰ ਹੀ ਦੇਵਾਂਗੀ। ਅਗਰ ਕੋਈ ਮੇਰੀ ਭੈਣ ਬੁਟੀਕ ਤੇ ਆ ਕੇ ਸਾਡੇ ਕੋਲੋਂ ਸੂਟ ਲੈਣਾ ਚਾਹੁੰਦੇ ਨੇ, ਤਾਂ ਤੁਸੀਂ ਸਾਡੇ ਕੋਲੋਂ ਬੁਟੀਕ ਤੇ ਆ ਕੇ ਵੀ ਜਿਹੜਾ ਸੂਟ ਲੈ ਸਕਦੇ ਹੋ। ਅਗਰ ਤੁਸੀਂ ਆਪਣੀ ਸਿਟੀ ਜਾਂ ਪਿੰਡ ਦੇ ਵਿੱਚ, ਵਿਲੇਜ ਦੇ ਵਿੱਚ ਕੋਰੀਅਰ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਪਿੰਡ ਦੇ ਵਿੱਚ ਵੀ ਸਾਡੇ ਕੋਲ ਜਿਹੜਾ ਕੋਰੀਅਰ ਕਰਵਾ ਸਕਦੇ ਹੋ। ਕੋਰੀਅਰ ਸਰਵਿਸ ਆਪਣੇ ਕੋਲ ਅਵੇਲੇਬਲ ਹੈਗੀ ਹੈ ਜੀ, ਕਿਉਂਕਿ ਆਪਾਂ ਇੰਡੀਅਨ ਪੋਸਟ ਆ ਜਿਹੜੇ ਕੋਰੀਅਰ ਕਰਦੇ ਹਾਂ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੀ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ ਜੀ, ਜਾਂ ਆਪਣਾ ਘਰ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ। ਤੁਸੀਂ ਵੀ ਆਪਣੇ ਘਰ ਬੈਠ ਕੇ ਜਿਹੜੇ ਸਾਡੇ ਕੋਲੋਂ ਸੋਹਣੇ ਸੋਹਣੇ ਸੂਟ ਮੰਗਵਾ ਸਕਦੇ ਹੋ। ਜਿਹੜਾ ਵੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਕੋਲੇ ਆਰਡਰ ਪਾਊਗਾ, ਆਪਾਂ ਉਹਨਾਂ ਨੂੰ ਹੋਰ ਵੀ ਡਿਸਕਾਊਂਟ ਦੇਵਾਂਗੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ।